ਲੋ ਭਾਈ, ਬੰਦਾ ਸਾਡਾ ਪਹੁੰਚ ਗਿਆ। ਕਾਫੀ ਦਿਨ ਤੇ ਅਸੀਂ ਤੰਗ ਤੇ ਆ ਚੀਜ਼ ਤੇ। ਹਾਂ ਬਾਈ,
ਸਤਿ ਸ਼੍ਰੀ ਅਕਾਲ ਜੀ।
ਨਵਾਂ ਹੀ ਡੋਰ ਕਲੋਜ਼ਰ ਲਾ ਕੇ ਹਟਿਆ ਬਾਈ।
ਬਾਈ ਹੁਣ ਡੇਰੇ ਟੱਪ ਗਈ ਦੀ।
ਹੈਂ?
ਪੂਰੀ ਡੇਰੇ ਟੱਪ ਗਈ ਦੀ।
ਚੱਲ ਕੋਈ ਨਹੀਂ, ਧੱਕਾ ਵੀ ਬਹੁਤ ਹੁੰਦਾ ਦਰਵਾਜ਼ੇ ਨਾਲ, ਮੇਨ ਹੈ ਇਹ।
ਹੈਂ ਨਹੀਂ, ਹਾਂ, ਮੇਨ ਕਰਕੇ ਆ।
ਹਾਂ, 2 ਦਿਨ ਚ ਤੇਲ ਨਿਕਲ ਗਿਆ ਸਾਰਾ ਹੀ।
ਚੱਲ ਖੜਾ ਆਇਆ ਹੁਣ ਉਹ ਨਹੀਂ ਪੈਸੇ ਖੜਨੇ ਤੋਂ ਤਾਂ ਕੋਈ ਚੱਕਰ ਨਹੀਂ ਹੈ।
ਡਰਿਲ।
ਉਹ ਪੱਤੀ ਦੇ ਦੀ ਕਿੱਥੇ?
ਲੈ ਭਾਈ, ਇੱਧਰ ਹਰਵਿੰਦਰ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ,
ਵਧੀਆ।
ਇਹਦੇ ਪਰ ਪਾਈ ਵੀ ਆ ਡੇਟ ਪਿੱਛੇ।
ਹਾਂ, 3 ਸਾਲ ਦੀ ਹੋਈ ਹੈ, ਬੈਕ ਸਾਈਡ ਹੁੰਦੀ ਸੀ।
ਇਹਦੇ ਪਰ ਪਾਈ ਵੀ ਆ, ਉਹ ਦੂਜੀ ਸਾਈਡ ਪਾਈ ਵੀ ਆ।
ਅੱਛਾ,
ਮੂਰੇ ਮਿਟ ਨਾ ਨਾ ਜਾਵੇ, ਉਹਦੇ ਕਰਕੇ ਦਿੰਦੇ ਨਹੀਂ ਫਿਰ।
ਠੀਕ ਹੈ, ਬਸ ਸੈਟਿੰਗ ਹੋ ਗਈ ਬਸ।
ਦੇ ਪੱਤੀ ਨਹੀਂ
ਹਰਵਿੰਦਰ ਤੇ ਰਾਤ ਲੋਟ ਨਹੀਂ ਆਇਆ ਇਹ, ਹਰਵਿੰਦਰ ਤੇ ਲੋਟ ਨਹੀਂ ਆਇਆ।
ਹੂੰ।
ਮੈਂ ਉਸਤਾਦ ਜੀ ਨੂੰ ਭੇਜੀ।
ਡੋਰ ਕਲੋਜ਼ਰ ਦਾ ਇੱਕ ਨਹੀਂ ਲੱਗਣਾ, ਥੋੜਾ ਜਿਹਾ ਉਹ ਆ। ਦੇਖਦੇ ਫਿਰ ਕਿਆ ਹੋਣਾ।
ਚੱਲ ਬਾਈ, ਪੁਰਾਣਾ ਹੋ ਗਿਆ ਰਿਟਾਇਰ।
ਦੇ ਉਹਦੇ
ਪੁਰਾਣੇ ਦੀ ਬਾਈ ਸਾਰੀ ਪੱਤੀ ਪੱਤੀ ਖੁੱਲੀ ਆ। ਦੇਖੋ, ਬਹੁਤ ਡੋਰ ਕਲੋਜ਼ਰ ਨੇ ਬਾਈ ਸਾਥ ਦਿੱਤਾ ਹੈ, ਕਿਉਂਕਿ ਮੇਨ ਗੇਟ ਦਾ ਡੋਰ ਕਲੋਜ਼ਰ ਹੈ ਇਹ। ਹਰੇਕ 2 ਮਿੰਟ ਬਾਅਦ ਗੇਟ ਖੁੱਲਦਾ। ਉਹ ਦੇਖੋ ਬਾਈ, ਪਰਮ ਨੇ ਪਟਾਕੇ ਕਿੱਥੇ ਰੱਖੇ ਹੋਏ।
ਪੇਚਕਸ ਨਹੀਂ, ਪੇਚਕਸ ਹੈਗਾ।
ਪੇਚਕਸ ਹੈਗਾ।
ਪੇਚਕਸ ਵੀ ਹੈਗਾ ਏ। ਇੱਧਰ ਪਿਆ ਸਮਾਨ, ਜਿਹੜਾ ਇੱਧਰ ਪਿਆ ਤਾਂ ਇੱਧਰ ਹੈ, ਜਿਹੜਾ ਉੱਧਰ ਤਾਂ ਉੱਧਰ ਹੈ।
ਆ
ਲੈ ਭਾਈ, ਲੋ ਭਾਈ, ਬੰਦੇ ਨੇ
ਇੱਧਰ ਤੇ ਉਹ ਇੰਨਾ ਕੁ ਫੱਟ ਹੁੰਦਾ ਡੋਰ ਕਲੋਜ਼ਰ।
ਹੁਣ ਤੇਰਾ ਗੇਟ ਘੱਟ ਖੁੱਲਣ ਲੱਗ ਗਿਆ ਭਾਈ। ਹੈਂ,
ਹੈਂ?
ਆਹ ਇੱਧਰ ਤੇ ਆ ਲੱਗਦਾ ਨਹੀਂ ਵਿੱਚ।
ਗੇਟ ਤੇਰਾ ਘੱਟ ਖੁੱਲਣ ਲੱਗ ਗਿਆ ਹੁਣ।
ਗੱਡੀ ਗੱਡੀ
ਉਹ ਦੇਖੋ ਡੋਰ ਕਲੋਜ਼ਰ, ਉਹ ਥੱਲੇ ਇੱਧਰਲੀ ਸਾਈਡ ਤੇ ਚੱਕ ਲਵੇ, ਇੱਧਰਲੀ ਸਾਈਡ ਤੇ ਨਾਲ ਲੱਗਿਆ ਹੋਇਆ।
ਕਿਹੜਾ?
ਆਹ ਡੋਰ ਕਲੋਜ਼ਰ
ਹਾਂ ਹਾਂ,
ਆਹ ਦੇਖੋ, ਚੱਕ ਨਹੀਂ ਹੋਇਆ, ਆਹ ਨਾਲ ਲੱਗਿਆ ਹੋਇਆ।
ਤੇ ਡੋਰ ਕਲੋਜ਼ ਨਹੀਂ ਲੱਗਿਆ ਹੋਣਾ ਤੁਹਾਡਾ ਸਹੀ ਤਰੀਕੇ ਨਾਲ।
ਲੈ ਭਾਈ,
ਉੱਪਰ ਨਾ ਜਦ ਅੱਗੇ ਉਹਦੀ ਯਾਰ ਡਰਿਲ ਦਾ ਥੋੜਾ ਡੋਰ ਕਲੋਜ਼ ਨਹੀਂ ਲੱਗਿਆ।
ਦਰਵਾਜ਼ਾ ਖੋਲੀ, ਪੂਰਾ ਖੋਲੀ। ਹਾਂ, ਦਰਵਾਜ਼ਾ ਘੱਟ ਖੁੱਲਣ ਲੱਗ ਗਿਆ, ਉਹਦਾ ਸਿੱਧਾ ਖੁੱਲਦਾ ਤਾਂ ਐਨ ਪੂਰਾ।
ਕੋਈ ਗੱਲ ਨਹੀਂ, ਕਰ ਦੇਣਾ ਫਿਰ ਜੀ।
ਹਾਂ, ਲੋ ਭਾਈ, ਲੋ ਭਾਈ, ਉਸਤਾਦ ਜੀ ਨੂੰ ਪੱਟਣਾ ਹੀ ਪੈ ਗਿਆ, ਕਹਿੰਦੇ ਵੀ ਦੁਬਾਰਾ ਪੱਟ ਕੇ ਲਾਉਣਾ ਪੈ ਗਿਆ ਸੈਟਿੰਗ ਕਰਕੇ ਬਾਈ। ਹੁਣ ਦੇਖਦੇ ਹੁਣ ਕੀ ਹੁੰਦਾ ਹੈ। ਲੋ ਭਾਈ, ਹੋ ਗਈ ਸੈਟਿੰਗ। ਪੇਚ ਕਸਣ ਵਾਲਾ ਅਖੀਰ 'ਚ ਸੈਟਿੰਗ ਹੈ।
ਹਾਂ,
ਕਿਆ ਛੇੜਤਾ, ਪਹਿਲਾਂ ਤਾਂ ਭੱਜ ਕੇ ਗਿਆ ਇਹ।
ਉਹ ਫੜਤਾ ਯਾਰ, ਭਜਾਊਂਗਾ ਹੁਣ ਵੀ। ਜ਼ਿਆਦਾ ਭੱਜ ਜਾਂਦਾ ਨਹੀਂ ਤੋੜ ਨਹੀਂ ਦਰਵਾਜ਼ੇ।
ਹਾਂ, ਚਾਹੀਦਾ ਥੋੜੀ ਸਪੀਡ ਹੋਣੀ।
ਲਓ ਜੀ, ਸਾਡਾ ਲੱਗਦਾ।
ਨਾ, ਉਹ ਉੱਪਰ ਤੇ ਹੋਈ ਉਹ ਤਾਂ ਸੈਟਿੰਗ। ਸਪਰਿੰਗ ਦੀ ਧਾੜ ਹੈ। ਲੋ ਬਾਈ, ਗੰਨੇ ਦਾ ਕੰਮ ਵੀ ਚੱਲ ਪਿਆ, ਢਾਲ ਪਰ ਜਾਣਾ ਬਾਈ ਸ਼ੁਰੂ। ਕਣਕ ਬੀਜ ਹੋਣੀ ਇਹਨਾਂ ਖੇਤਾਂ ਦੇ ਵਿੱਚ। ਸੋ ਹੁਣ ਬਾਈ 5-4 ਦਿਨ ਆ ਜਿਹੜੇ ਪੂਰੇ ਲੱਗਣੇ ਆ। ਦੇਖੋ ਬੂਟਿਆਂ ਵਾਲਾ ਗੰਨਾ ਬਾਈ, ਬੂਟੇ ਵੀ ਦੂਏ ਸਾਲ ਚ ਹੁਣ ਜ਼ਿਆਦਾ ਹੋ ਗਏ, ਸੋ ਗੰਨਾ ਮਾੜਾ ਰਹਿ ਜਾਂਦਾ। ਚਲੋ ਐਂ ਹੁੰਦਾ ਵੀ ਖੇਤ ਨਹੀਂ ਵਾਹੁੰਦੇ ਹੈਗੇ, ਵੀ ਜੜ੍ਹਾਂ ਨਹੀਂ ਵੱਢ ਹੁੰਦੀਆਂ, ਬੂਟਾ ਗਰੋਥ ਜ਼ਿਆਦਾ ਕਰ ਜਾਂਦਾ। ਸੋ ਹੁਣ ਤੀਸਰਾ ਸਾਲ ਚੱਲ ਪੈਣਾ ਬਾਈ ਅੱਗੇ ਵੀ ਹੁਣ ਗੰਨੇ ਤੋਂ ਬਾਅਦ ਕਣਕ ਬੀਜ ਹੋਣੀ ਸਾਰਿਆਂ 'ਚ। ਸੋ ਆਹ ਦੇਖੋ ਆਹ ਬੂਟੇ ਬਾਈ ਕਣਾ ਹੋ ਗਏ। ਬਾਕੀ ਲੋਡਿੰਗ ਚੱਲ ਰਹੀ ਹੈ। ਬਾਕੀ ਬਾਈ ਸਾਰੇ ਪਾਸੇ ਕੰਮ ਚੱਲੀ ਜਾਂਦੇ। ਉਹ ਰੈਕ ਵੱਜ ਰਿਹਾ ਸਾਹਮਣੇ ਪਰਾਲੀ ਜਿੱਕਣਾ ਬਾਈ ਵੱਜਿਆ ਕਟਰ, ਇਹਦੇ ਪਰ ਵੀ ਰੈਕ ਵੱਜੂਗਾ। ਚਲੋ ਚੱਲੀ ਜਾਂਦੇ ਆ ਕੰਮ ਮਹਾਰਾਜ ਦੀ ਕਿਰਪਾ ਨਾਲ। ਇੱਧਰਲੇ ਬੂਟਿਆਂ ਦਾ ਬਾਈ ਫਰਕ ਹੈ, ਖੇਤ ਖੇਤ ਦਾ ਫਰਕ ਪੈ ਜਾਂਦਾ। ਇਹ ਦੇਖੋ ਇਹ ਤਗੜੇ ਆ, ਆਹ ਵਾਲੇ ਮਾੜੇ ਆ। ਜ਼ਮੀਨ ਇੱਧਰਲਾ ਪੱਟ ਜਾਂ ਜਿੱਕਣਾ ਨਾ ਰੇਤਾ ਟਾਈਪ ਜਾਂ ਲੰਘ ਜਾਂਦਾ ਇੱਕ ਨਹੀਂ ਬਾਈ। ਇਹ ਬੂਟੇ ਦਾ ਫਰਕ ਬਹੁਤ ਹੈ। ਲੋ ਭਾਈ ਇੱਧਰ ਪਹੁੰਚ ਗਏ। ਹਾਂ ਬਈ
ਕੀ ਹਾਲ ਜੀ?
ਪਹੁੰਚ ਗਿਆ। ਲੋ ਭਾਈ ਹਥਿਆਰ ਕੋਲ, ਗਰਮੀ ਮੁੰਡੇ ਨੂੰ ਆਈ ਪਈ ਐ।
ਹਾਂਜੀ ਹਾਂਜੀ। ਪਰਾਲੀ ਇਕੱਠੀ ਕਰਤੀ।
ਉਹ ਬੱਕਰੀਆਂ ਕੀ ਕਰਦੀਆਂ ਆਪਣੇ ਖੇਤ 'ਚ
ਉਹ ਭੈਣੀ ਵਾਲੇ ਲੈ ਗਏ, ਭੈਣੀ ਵਾਲੇ।
ਹੈ? ਲੋ ਭਾਈ ਅਸੀਂ ਗਿੱਲ ਵੀ ਚੈੱਕ ਕਰੀਏ।
ਗਿੱਲ ਹੈਗੀ, ਮੈਂ ਦੇਖੀ ਪੱਟ ਕੇ।
ਹਾਂ ਦੇ ਬਹੁਤ ਗਿੱਲ ਆ ਦੇ, ਆਹ ਹਥਿਆਰ ਲੈ, ਇਹਦੇ ਨਾਲ ਕਰ ਚੈੱਕ।
ਹਾਂ,
ਲੈ ਗਿੱਲ ਤਾਂ ਬਾਈ
ਗਿੱਲ ਤਾਂ ਹੈਗੀ।
ਪੂਰਾ ਲੱਡੂ ਵੱਟ ਹੁੰਦਾ ਮਿੱਟੀ ਦਾ। ਲੈ ਬਾਈ ਐਨ ਪੂਰੀ ਗਿੱਲ ਹੈ, ਸਮਾਂ ਕੋ ਧੁੱਪ ਵੀ ਲਵਾ ਸਕਦੇ ਸੀ ਖੇਤਾਂ ਨੂੰ, ਇੰਨੀ ਗਿੱਲ ਹੈ।
ਸਹੀ ਹੈ। ਇੱਦਾਂ ਹੀ ਉੱਧਰ ਇੱਕ ਕਰਾਂ ਨਾ।
ਹਾਂ ਉਧਰ ਵੀ ਬੂਟਿਆਂ ਵਾਲੇ ਖੇਤ ਦੀ ਵੀ। ਲੋ ਭਾਈ ਬਾਈ ਖੇਤਾਂ ਦੀ ਗੱਲ ਬਣਾਤੀ ਅਸੀਂ ਐਨ ਪੂਰੀ ਬਟਾ ਪੂਰੀ। ਪਰਾਲੀ ਦੀ ਬਾਈ ਮਾੜੀ ਮੋਟੀ ਕਿਤੇ ਮੋਟੀ ਮੋਟੀ ਪਈ ਮਸ਼ੀਨ ਨੇ ਛੱਡੀ ਵੀ, ਉਹ ਚੱਕੀ ਹੈ। ਫਿਰ ਡਰਿੱਲਾਂ ਨਾਲ ਬੀਜਣੀ ਹੈ ਨਾ ਕਣਕ, ਸੋ ਇਸ ਕਰਕੇ। ਬਾਕੀ ਮੌਸਮ ਵੀ ਬਾਈ ਅੱਜ ਵਿਗੜਦਾ, ਮੈਂ ਕਿਹਾ ਮੌਸਮ ਵੀ ਵਿਗੜਦਾ ਅੱਜ
ਹਾਂਜੀ, ਨਹੀਂ ਤਾਂ ਠੀਕ ਹੀ ਦੱਸ ਰਿਹਾ।
ਹੈਂ।
ਤਰੀਕ ਨੂੰ ਬੱਦਲ ਮਾੜਾ ਮੋਟਾ ਦੱਸ ਰਿਹਾ, ਦੇਖੋ।
ਮੌਸਮ ਹੈਗਾ ਏ ਠੀਕ ਨੀ ਖਰਾਬ। ਉਹ ਦੇਖੋ ਬਾਈ, ਉਹ ਦੇਖੋ ਜਾਨਵਰ ਪਤਾ ਨਹੀਂ ਕਿਆ ਚੁੱਕ ਰਹੇ ਆ ਹੈਂ।
ਜਿਹੜਾ ਮਾੜਾ ਮੋਟਾ ਅੱਗੇ ਆਉਂਦਾ ਉਹੀ ਤਾਂ ਹੁੰਦਾ ਹੁੰਦਾ।
ਲਓ ਭਾਈ ਇਹ ਹੁਣ ਰਹਿ ਗਈ ਬਾਈ ਮਾੜੀ ਮੋਟੀ ਆ, ਕੱਲ੍ਹ ਨੂੰ ਕਰਾਂਗੇ ਇੱਕ ਕਿੱਲਾ, ਝੱਟ ਜੀ ਮਾਰਾਂਗੇ, ਠੀਕ ਨੀ। ਆਹ ਕਰ ਮੈਂ ਕਿਹਾ ਇੰਨੀ ਕੁ ਇਕੱਠੀ ਆ, ਪੰਜੀ ਲੈ ਲੈ, ਪੰਜੀ ਆਪਣੀ ਪੰਜੀ ਲਿਆ। ਬੂਟਿਆਂ 'ਚ ਠੀਕ ਆ ਕਣਕ ਕਣਕ ਜੀ ਪੰਜੀ ਲਿਆ ਚੱਕ ਕੇ ਪੁੱਤ। ਬਾਈ ਖੰਗ ਨਹੀਂ ਕਰਾ ਦੇ ਰਹੀ। ਆ ਦੇਖੋ ਬਾਈ ਬੱਦਲ ਦੀ ਨਿਸ਼ਾਨੀ, ਬੱਦਲ ਡਰਾ ਦਿੰਦਾ ਬਾਈ, ਚੰਦਰਮਾ ਵੀ ਨਿਕਲਿਆ ਆ। ਆ ਲਓ, ਠੀਕ ਨੀ, ਆਹੀ ਬੱਦਲ ਬਾਈ ਡਰਾ ਦਿੰਦਾ। ਅੱਜ ਦੱਖਣ ਚੱਲ ਲਿਆ, ਸੋ ਦੱਖਣ ਕਰਕੇ ਹੀ ਕੰਮ ਆ ਜਿਹੜਾ ਪੱਕੀ ਜਾਂਦਾ। ਬਾਕੀ ਬਾਈ ਆਪਣਾ ਹਥਿਆਰ ਆਪਾਂ ਚੱਕੀਏ। ਇਹ ਆ ਬਾਈ ਲਸਣ ਕੁੱਟਣ ਵਾਲਾ ਹਥਿਆਰ, ਤਿੱਖਾ ਬਹੁਤ ਆ ਬਾਈ ਮੂਹਰੇ ਤੇ। ਆ ਕਰ ਪੁੱਤ, ਇੰਨੀ ਕਾ ਢੇਰੀ ਉਹ ਉੱਥੇ ਤੇ ਲੈ ਕੇ ਇੱਥੇ ਤੱਕ ਇਕੱਠੀ। ਲਓ ਭਾਈ, ਇੰਨਾ ਕੁ ਸਾਡਾ ਕੰਮ ਦਾ ਘੰਟਾ ਡੇਢ ਘੰਟਾ ਲੱਗ ਰਿਹਾ ਉਰੇ ਬਾਈ। ਚਲੋ
ਪਰਾਲੀ ਥੱਲੇ ਗਿੱਲੀ ਆ ਗਈ।
ਪਰਾਲੀ ਥੱਲੇ ਦੇਖ ਲੈ ਹਨਾ,
ਉੱਪਰ ਤੇ ਦਿਖਦੀ।
ਜਿਹੜੇ ਖੇਤਾਂ 'ਚ ਪਰਾਲੀ ਪਈ ਆ ਉਹਨਾਂ ਦਾ ਤਾਂ ਸਮਝ ਲੈ ਪੂਰੀ ਗਿੱਲ ਆ। ਠੀਕ ਨੀ, ਉੱਥੇ ਤੇ ਕਰ ਲੈ ਮੜੀ ਪਤਾ ਵਾਹੀ ਰਹਿ ਗਿਆ ਤਾਂ ਕੱਦਾ ਫੋਨ ਕਰਦਾ ਮੈਂ ਤੈਨੂੰ।
ਉਹ ਅਮਨਾ ਵੀਰੇ ਲੈ ਗਿਆ।
ਕਿਆ ਨਿੰਬੂ ਤੋੜ ਕੇ ਲਿਆਏ?
ਹੈ ਨਾ ਨਾ, ਉੱਧਰ ਚਮਕੌਰ ਸਾਹਿਬ ਗਏ ਪਤਾ ਆੜਤੀ ਕੋਲ।
ਅੱਛਾ, ਜਾਇਆ ਲਿਆਇਆ ਪੇਮੈਂਟ? ਫਿਰ ਤਾਂ ਹੱਥ ਕਰ ਲੈ ਗਰਮ ਗਰਮ ਬਣੇ।
ਹਾਂਜੀ ਹਾਂਜੀ।
ਮੈਨੂੰ ਕਿਹਾ ਤਾਂ ਭੁੱਲ ਗਿਆ ਰਾਜੀ ਬਾਈ ਕਹਿੰਦਾ ਸੋਮਵਾਰ ਨੂੰ ਭੇਜੀ, ਭੁੱਲ ਗਿਆ ਮੈਂ ਤੈਨੂੰ ਦੱਸਣਾ।
ਹਾਂਜੀ। ਕੱਲ ਫਿਰ ਜਾਣਾ ਜਾ ਗਏ ਤੇ ਫਿਰ ਅੱਜ ਲੈ ਕੇ ਆਏ ਜਾ ਕੇ।
ਹਾਂ ਅੱਛਾ, ਠੀਕ ਆ ਡੈਡੀ ਦਾ ਹਾਲ?
ਡੈਡੀ ਠੀਕ ਹੈ ਨਾ, ਓਕੇ ਰਿਪੋਰਟ।
ਲਓ ਭਾਈ, ਡੈਡੀ ਨੂੰ ਮਿਲ ਕੇ ਆਇਆ ਮੁੰਡਾ।
ਕੱਲ ਮੰਡੇ।
ਮੰਡੇ ਅੱਜ ਉਹ ਹੈ, ਬਹੁਤ ਮੰਗਲਵਾਰ ਹੈ ਨਾ ਅੱਜ।
ਹਾਂਜੀ ਠੀਕ ਹੈ।
ਚਲ ਠੀਕ ਹੈ, ਦੱਸ ਦੇਣਾ ਕਿ ਭਾਈ ਕੰਮ ਵਧੀਆ ਚੱਲਦਾ, ਕੰਮ ਪਿੱਛੇ ਨਾ ਘਬਰਾਈ ਆਪਣਾ ਫਸਲ ਕੇ।
ਇਹ ਪੁੱਛਿਆ ਤਾਂ ਡੈਡੀ ਕਹਿੰਦਾ ਪਾ ਦੇ, ਚੱਲ ਵਧੀਆ।
ਹਾਂ,
ਕਹਿੰਦਾ ਤੁਹਾਨੂੰ ਵੀ ਪੁੱਛਣਾ।
ਪਾ ਲਓ ਫਿਰ ਟਰਾਲੀ ਨਾਲ ਪਾ ਦਿੰਦੇ ਆ। ਹੁਣ ਕਣਕ ਤਾਂ ਆਪਾਂ ਪਹਿਲੀ ਬੀਜਣ ਨੂੰ ਫਿਰਦੇ ਆ। ਠੀਕ,
ਪੁੱਛਿਆ ਗੁੱਜ ਕਹਿੰਦਾ ਦੂਆ ਨਾ ਹੋਵੇ, ਗੁੱਜਰ। ਮੈਂ ਕਿਹਾ ਗੁੱਜਰਾਂ ਦਾ ਪਿਆ, ਕਹਿੰਦਾ ਚਲੋ ਉਹ ਤਾਂ ਸਾਫ ਜਾਂਦਾ ਨਾ ਚਲੋ
ਉਹ ਤਾਂ ਹੈਗਾ। ਇਹ ਕਣਕ ਹੁਣ ਆਪਾਂ ਨੇ ਬੂਟਿਆਂ ਲਈ ਲੇਟ ਨਹੀਂ ਨਾ ਕਰਨੀ ਹੈਗੀ।
ਉਹ ਵੀ ਨਾਲ ਦੇ ਬੀਜਣੀ ਹੁੰਦੀ ਹੈ।
ਹਾਂ, ਕਣਕ ਜ਼ਰੂਰੀ ਆ, ਫਿਰ ਬਾਅਦ ਦੇ ਵਿੱਚ ਆ ਕੇ ਪੱਤਾ ਆ ਜਾਂਦਾ, ਫਿਰ ਕਣਕ ਉਨੀ ਮਾੜੀ ਨਿਕਲਦੀ ਆ।
ਚਲੋ ਤਾਂ ਅਗਲੇ ਸਾਲ ਵੀ ਇੱਦਾਂ।
ਕਣਕ ਬਰਸਾਤ ਚ ਪਾ ਦਾਂਗੇ ਰੇ ਤਾਂ ਕਿਆ, ਇਹ ਰੇਹ ਦਾ ਕੋਈ ਚੱਕਰ ਨਹੀਂ।
ਹਾਂਜੀ।
ਰੇਹ ਤਾਂ ਜਿਹੜਾ ਆਪਣੇ ਹੱਥ ਚੱਕ ਕੇ ਲੈ ਗਿਆ ਪਰਾਲੀ, ਕਹਿੰਦਾ ਬਾਈ ਐਂ ਕਰਿਓ ਜਦ ਮਰਜ਼ੀ ਫੋਨ ਕਰ ਦਿਓ, ਕਹਿੰਦਾ ਰੇਹ ਜਿੰਨਾ ਮਰਜ਼ੀ ਚੱਕ ਲਿਓ।
ਉਹ ਵੀ ਰਹੀ ਆ। ਹਾਂਜੀ। ਅੱਛਾ।
80 ਮੈਸਾਂ ਕਹਿੰਦਾ ਸਾਡੇ ਕੋਲ, ਸਾਫ਼ ਰੇਹ ਆ।
ਬੱਲੇ ਬੱਲੇ।
ਕਹਿੰਦਾ ਜਦ ਮਰਜ਼ੀ, ਕਹਿੰਦਾ ਧਾਨਾਂ 'ਚ ਜਿੰਨਿਆਂ ਮਰਜ਼ੀ, ਕਹਿੰਦਾ 20 30 40 50 ਟਰਾਲੀਆਂ ਚੱਕ ਲਿਓ ਚਾਹੇ। ਉਦਣ ਉਹਦਾ ਮੁੰਡਾ ਮੈਨੂੰ ਕਹਿ ਕੇ ਗਿਆ ਉਰੇ, ਕਹਿੰਦਾ ਬਾਈ ਯਾਰ ਤੁਸੀਂ ਪਰਾਲੀ ਦੇ ਦਿੰਦੇ, ਕਹਿੰਦਾ ਰੇਹ ਵੀ ਮੁੱਲ ਚੱਕ ਲਿਆ ਕਰੋ ਸਾਥੇ।
ਮੈਂ ਅਗਲੇ ਸਾਲ ਹੂੰ
ਮੈਂ ਕਿਹਾ ਚੱਲ ਠੀਕ ਹੈ, ਗੁੱਜਰਾਂ ਦਾ ਰੇਹ ਸਾਫ਼ ਹੁੰਦਾ ਹੈ ਨਾ।
ਹੋਰ ਕਿਹੜੇ ਉਹ ਪਾਉਂਦੇ ਆਪਣੇ ਸਾਦਾ ਕੁਛ।
ਠੀਕ ਨੀ। ਲਓ ਭਾਈ ਬਸ ਆਹ ਕਰਦੇ ਇੰਨੀ ਕੁ, ਚੱਲ ਆਪਾਂ ਚੱਲੀਏ, ਬਸ ਆਪਣਾ ਕੰਮ ਓਕੇ ਆ। ਚੱਲ ਲਓ ਭਾਈ ਦਿਨ ਸਾਡਾ ਲੱਗ ਲਿਆ ਹੁਣ। ਉਹ ਬਾਈ ਮੋਟਰ ਪਰ ਵੀ ਜਿਹੜਾ ਹੈ ਨਜ਼ਾਰਾ ਹੈ ਜਿਹੜਾ ਬਹੁਤ ਵਧੀਆ। ਦੇਖੋ ਕਿੰਨੀ ਵਧੀਆ ਲੱਗਦੀ ਮੋਟਰ,
ਬਣਾ ਗੋਲਾਈ ਹੋਈ ਹੋਈ ਹੈ, ਗੋਲਾਈ ਐਨ।
ਢਕੀ ਪਈ ਦਰਖਤਾਂ ਨੇ, ਦੇਖ ਲੈ ਹੈ ਪੂਰੀ ਗਲਾਈ ਹੋਈ ਵੀ ਹੈ ਨਾ। ਆਹ ਦੇਖੋ ਬਾਈ, ਕਿਸੇ ਟਾਈਮ ਨੂੰ ਅੱਜ ਤੇ 10 ਸਾਲ ਨੂੰ ਹੋਰ ਢੱਕ ਹੋ ਜਾਣਾ ਇਹਨਾਂ ਨੇ, ਬੜੇ ਹੋਏ ਰਹੇ ਆ ਹੌਲੀ ਹੌਲੀ।
ਹੌਲੀ ਹੌਲੀ।
ਠੀਕ ਨੀ?
ਸਿਆਲ ਨੇ ਗਰਮੀ ਪੈਣਾ ਦਾ ਨਜ਼ਾਰਾ ਬਹੁਤ ਹੋਰ।
ਹੈਂ?
ਠੰਡੀ ਠੰਡੀ ਹਵਾ।
ਹਾਂ, ਤਾਂ ਹੈਗਾ ਹੀ ਆ ਹਵਾ। ਫਿਰ ਆਏ ਆ ਬਾਈ, ਆ ਦੇਖੋ ਤੇ ਕਿਧਰੇ ਨੂੰ ਵੀ ਕੁਝ ਨਹੀਂ ਹੈਗਾ, ਆਲੇ ਦਾਲੇ ਨੂੰ ਸਾਰਾ ਵਿਹਲਾ। ਇੱਥੇ ਤੇ ਸਿੱਧੀ ਹਵਾ ਬਾਈ ਇਹਦੇ ਵਿੱਚੇ ਵੱਜਦੀ ਆ ਮੋਟਰ ਚ ਆ ਕੇ, ਤਾਂ ਕਰਕੇ ਅਸੀਂ ਉਹ ਹੋ ਜਾਂਦਾ ਬੰਦਾ ਉਹਦੇ ਉਹਦੇ ਸੁਣਿਆ ਨਹੀਂ, ਫੋਨ ਚ ਵੀ ਜੀ ਆ।
ਵਿਹਲੇ। ਉਹ ਬੰਦਾ ਏ ਫੋਨ ਲੱਗਿਆ।
ਹੈਂ?
ਇਹ ਤੀਏ ਦਿਨ ਫੋਨ ਕਰਦਾ ਮੈਨੂੰ।
ਹਾਂ,
ਕਹਿੰਦਾ 16 ਪ੍ਰੋ ਮੈਕਸ।
ਲੋ ਭਾਈ ਬਰਸੀਨ। ਹਾਂ ਹਾਂ ਹਾਂ, ਇਹ ਬਰਸੀਨ ਸਾਗ ਇੱਕਣਾ ਹੀ ਹੁੰਦਾ।
ਹਰੇਕ ਦਾ ਪੱਤਾ ਏਦਾਂ ਹੀ ਨਿਕਲਦਾ ਹੈ ਨਾ ਬੂਟੇ ਦੇ।
ਲੋ ਭਾਈ,
ਮੈਂ ਘਰਾਂ ਵੀ ਲਾਤਾ।
ਘਰਾਂ ਵੀ ਲਾਤਾ ਸਾਗ। ਚੱਲ ਠੀਕ।
ਘਾਹ ਤਾਂ ਹੋਣਾ ਨਹੀਂ ਮੈਂ ਕਿਹਾ, ਘਾਹ ਹੁੰਦਾ ਬਰਸਾਤ ਚ।
ਹਾਂ,
ਮੈਂ ਕਿਹਾ ਸਾਗ ਦਾ ਨਜ਼ਾਰਾ ਲੁੱਟੀ।
ਆਹੋ ਇਹ ਵੀ ਹੈ। ਲੈ ਭਾਈ, ਰੱਖ ਆਪਣੇ ਪੁੱਤਰਾ ਹਥਿਆਰ ਅੰਦਰ। ਲੈ ਫੜ ਆ ਉੱਥੇ ਆ, ਤੂੰ ਘਰ ਤੇ ਲੈ ਤਾਂ ਘਰ ਨੂੰ।
ਇਹ ਘਰ ਨੂੰ ਲੈ ਮੈਂ ਗੁਜ਼ਾਰੀ ਕਰਦਾ।
ਅੱਛਾ, ਗਡਾਈ ਕਰਦਾ ਇਹਦੇ ਨਾਲ। ਲੋ ਭਾਈ, ਇੱਕਣਾ ਮਾਹੌਲ ਬਣ ਜਾਂਦਾ ਉਰੇ। ਮੋਟਰ ਪਰ ਮੰਜਾ ਤਾਂ ਪਿਆ ਹੀ ਆ, ਕੁਰਸੀਆਂ ਵੀ ਬਾਈ ਪਈਆਂ, ਕੁਰਸੀਆਂ ਅੰਦਰ ਵੀ ਰੱਖੀਆਂ ਵੀ ਅਸੀਂ 10 ਕੁਰਸੀਆਂ ਐ, ਆਪਣਾ ਜਿੱਕਣਾ ਮਰਜ਼ੀ ਬੈਠੇ ਰਹੀ ਯਾਰ ਐਨ ਆਰਾਮ ਨਾਲ। ਚਲੋ ਬਾਕੀ ਚੱਲੀ ਜਾਂਦਾ ਕੰਮ। ਆ ਵੀ ਬਰਸੀਨ ਬੀਜ ਹੋ ਗਿਆ ਬਾਈ।